ਅਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਰਜੀ ਸੰਦੇਤ ਜੀ ਕੱਲ ਜਿਹੜੀ ਇੱਕ ਵੀਡੀਓ ਤੇ ਵੀਰ ਗੋਪੀ ਲੌਂਗੀਆਂ ਨੇ ਕੋਲੋਂ ਕੱਲ ਤਕਰੀਬਨ ਆਪਣੇ ਪਿੰਡ ਤੋਂ ਪੈ ਗਈ ਆ ਤੇ ਉਹ ਵੀਡੀਓ ਗੁਲਾਬ ਸਿੱਧੂ ਦੇ ਖਿਲਾਫ ਸੀਗੀ ਉਹਦੇ ਵਿੱਚ ਕਾਫੀ ਮੰਦਾ ਚੰਗਾ ਗੁਲਾਬ ਦਾ ਨਾਮ ਲੈ ਕੇ ਉਹ ਇਹਨੂੰ ਕੌਲਾਂ ਕਰ ਰਹੀ ਆ ਸਿਰਾ ਤੇ ਇੰਨੇ ਸਮਝਿਆ ਵੀ ਗੁਲਾਬ ਨੇ ਹੀ ਕੌਲ ਕੀਤੀ ਆ ਪਰ ਉਹ ਆਪਾਂ ਸਾਰੇ ਇੱਥੇ ਬੈਠ ਕੇ ਜੁਗਲਾਵਨਾ ਵੀ ਗੱਲ ਹੋਈ ਕੋਈ ਉਹਨੇ ਗਾਲ ਨਾ ਉਹ ਕੱਢ ਸਕਦਾ ਨਾ ਉਹਦਾ ਏਦਾਂ ਦਾ ਕਰਤਾਰ ਜਿਹੜੇ ਉਹ ਲੱਭ ਜੀ ਬੋਲੇਗਾ ਉਹ ਇਹੋ ਜਿਹੇ ਕਰਤਾਰ ਦਾ ਇਨਸਾਨ ਨਹੀਂ ਹੈਗਾ ਤੇ ਬਾਕੀ ਮੈਂ ਗੋਪੀ ਨੂੰ ਵੀ ਕੀਤੀ ਇਹਨੇ ਮਿਲਿਆ ਵੀ ਮੈਂ ਇਹਨੂੰ ਵੀ ਪੁੱਛਿਆ ਮੈਂ ਕਿ ਤੈਨੂੰ ਲੱਗਦਾ ਵੀ ਉਹ ਕੱਢ ਸਕਦਾ ਗਾਲ ਇਹਦੇ ਕੋਈ ਕਾਲੀ ਕਾਲੀ ਜਿਹੜਾ ਉਹ ਹੋ ਗਈ ਆ ਬਾਕੀ ਇਹ ਵੀਰ ਆਪ ਆਪਣੇ ਮੂੰਹ ਦੱਸੂਗਾ ਨਹੀਂ ਬਿਲਕੁਲ ਮੈਂ ਥੋੜੀ ਚਲੋ ਗਾਲੀ ਕਰ ਲਈ ਉਹ ਅਲੱਗ ਗੱਲ ਵਾ ਤੇ ਜਦੋਂ ਕਿਸੇ ਦੀ ਫੈਮਿਲੀ ਨੂੰ ਕੋਈ ਗਾਲਾਂ ਕੱਢਦਾ ਆ ਆਬਸਲੀ ਤੁਸੀਂ ਵੀ ਗਰਮ ਹੋ ਜਾਓਗੇ ਬੱਟ ਥੋੜੀ ਜੀ ਇਹ ਸੀ ਕਿ ਤੇ ਮੈਂ ਵੈਰੀਫਾਈ ਨਹੀਂ ਕੀਤਾ ਕਿ ਮੈਂ ਤਾਂ ਬਸ ਲਾਤਾ ਗਰਮ ਗਰਮ ਚੱਲੇ ਆ ਥੋੜਾ ਜਿਹਾ ਮਾਹੌਲ ਹੈ ਨਾ ਕਿਉਂਕਿ ਇਹ ਕਿ ਗੁੱਸਾ ਚੜ ਗਿਆ ਹੋਵੇਗਾ ਤੇ ਬਾਕੀ ਗੱਲ ਇਹ ਆ ਤੇ ਸਾਰਾ ਪਾਈ ਨੇ ਹੁਣ ਵੈਰੀਫਾਈ ਕੀਤਾ ਆ ਉਹ ਗੁਲਾਬ ਦੀ ਆਵਾਜ਼ ਨਹੀਂ ਸੀ ਤੇ ਗੁਲਾਬ ਨੇ ਕੋਈ ਗਾਲਾਂ ਨਹੀਂ ਕੱਢੀਆਂ ਗੁਲਾਬ ਦਾ ਨਾਮ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਤੇ ਚੁੰਟੀ ਢਲੋ ਜੂਗੀ ਆਪਣਾ ਭਰਾ ਤੇ ਉਹਦਾ ਵੀ ਨਾਮ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਬਚੁੰਟੀ ਦੇ ਨਾਮ ਤੋਂ ਕੋ ਕੋਲਾ ਕੋਈ ਹੋਰ ਬੰਦਾ ਕਰ ਰਿਹਾ ਆ ਹੁਣ 28 27 ਤਰੀਕ ਤੋਂ ਲੈ ਕੇ ਅੱਜ ਕੰਦੀ ਹੋ ਚੁੱਕੀ ਆ ਇੰਨੇ ਦਿਨਾਂ ਦੇ ਵਿੱਚ ਇੰਨੀਆਂ ਕੋਲਾ ਆਈਆਂ ਤੋਂ ਇੰਨੀਆਂ ਵੀਡੀਓ ਬਣਾਈਆਂ ਜੂ ਕਿ ਮੈਂ ਭਾਈ ਤੋਂ ਵੀ ਦਿਖਾਈਆਂ ਆ ਨੂੰ ਭਾਈ ਆਪਣੇ ਬੈਠੇ ਆ ਤੇ ਚਲੋ ਗੱਲ ਮੁੱਕਦੀ ਇੱਥੇ ਉਹ ਗੁਲਾਬ ਭਾਈ ਨਹੀਂ ਸੀਗਾ ਤੇ ਗੁਲਾਬ ਭਾਈ ਦਾ ਨਾਮ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਮੈਨੂੰ ਗੁਲਾਬ ਭਾਈ ਦਾ ਕੋਈ ਪ੍ਰੋਬਲਮ ਨਹੀਂ ਹੈ ਕਿ ਖਰਾਬ ਬਈ ਕਹਿੰਦਾ ਆਪਾਂ ਪਹਿਲਾਂ ਵੀ ਭਰਾ ਆਪਣੇ ਨਾਲ ਬੱਤੇ ਜਾਏ ਆਪਾਂ ਵਾਰ-ਵਾਰ ਝੋਟੀ ਦਾ ਨਾਮ ਲੈ ਕੇ ਝੋਟੀ ਦਾ ਨਾਮ ਲੈ ਕੇ ਮੈਂ ਖਰਾਬ ਦਾ ਪੀ.ਓ. ਦਾ ਵੀ ਮੈਂ ਤੁਹਾਨੂੰ ਇਤਾ ਕਰਦਾਂ ਮਾਰਦਾਂ ਦਾ ਮੈਂ ਆ ਕਰਦਾਂ ਮੈਂ ਕਿ ਜੋ ਵੀ ਉਹਨੇ ਕਿਸੇ ਦੀ ਚਾਤ ਖਰਾਬ ਹੀ ਬੋਲਿਆ ਉਪਰ ਉਹ 96 ਗੱਲ ਹੋਈ ਜਾਂ ਝੋਟੀ ਨਾ ਉਹਨਾਂ ਦੀ ਆਵਾਜ਼ ਸੀ ਉਹਨਾਂ ਵੀਡੀਓ ਕਾਲ ਵੀ ਹੋਈ ਜਾਂ ਸਾਡੀ ਗੱਲ ਪੂਰਨ ਤੌਰ ਤੇ ਕਲੀਅਰ ਹੋ ਗਈ ਆ ਉਹ ਬੰਦੇ ਨਹੀਂ ਸੀ ਤੇ ਕੋਈ ਸ਼ਰਾਰਤੀ ਆਂਸਰ ਹੈ ਜਿਹੜੇ ਉਹਨਾਂ ਨੂੰ ਸ਼ਬੀ ਖਰਾਬ ਕਰਨ ਦਾ ਤੇਰਾ ਭਾਈ ਕਿਉਂ ਜੇ ਬਾਕੀ ਹੁਣ ਆਪਣਾ ਫਲਾਪ ਬਾਈ ਨਾਲ ਸਾਡਾ ਕੋਈ ਨੋਲਾ ਨਹੀਂ ਗਾ ਆਪਣਾ ਭਰਾ ਆ ਬੱਚਾ ਜਿਹੜੇ ਸ਼ਬੀ ਖਰਾਬ ਕਰਨਗੇ ਸਾਰਾ ਪਾਚਿਆ ਨਿਰਸ ਬਿਲਕੁਲ ਬਿਲਕੁਲ ਬਲਾਪ ਬਾਈ ਦੇ ਥਾਪੀ ਰਹੋਗਾ ਨਾ ਭਰਾ ਦੇ ਗੱਲ ਤਾਂ ਇਹ ਕਰਦੇ ਗੁੱਪੀ ਪਤਾ ਕਿ ਸੋਨੂੰ ਗਲਤੀ ਕਾਲੀ ਤਾਂ ਹੋਈ ਆ ਇਹ ਆਪਾਂ ਕਾਲੀ ਮਿਸਟੇਕ ਤਾਂ ਹੋ ਗਈ ਆ ਮਿਸਟੇਕ ਤਾਂ ਮਿਸਟੇਕ ਬਾਈ ਇਦਾਂ ਆ ਮੁਰਜੋ ਵੇਖੀ ਜੇ ਜਦੋਂ ਉਹ ਕਲੀਅਰ ਕਰ ਲੈਂਦੇ ਆਪਾਂ ਬੋਲਿਆ ਹਾਂ ਹਾਂ ਆਪਣੀ ਕਲੀਅਰ ਤੈਨੂੰ ਕਰ ਲੈਣੀ ਚਾਹੀਦੀ ਸੀ ਆਪੇ ਹੀ ਨਾ ਹੁੰਦਾ ਨਾ ਕਿ ਇਹ ਕੰਮ ਹੋਣਾ ਹੀ ਨਹੀਂ ਸੀ ਤੇ ਇਤੋਂ ਵੀਰ ਤੋਂ ਚਲੋ ਇਸ ਚੀਜ਼ ਨੂੰ ਆਪਾਂ ਮੰਨਦਾ ਵੀ ਮੇਥੋਂ ਹੋਈ ਆ ਉਹ ਮੰਨਣੀ ਪੈਣੀ ਹੈ ਕਿਉਂਕਿ ਕੋਈ ਆਪਾਂ ਆਕੇ ਹੀ ਹੋਈ ਆ ਆਪਾਂ ਜੇ ਕਲੀਅਰ ਕਰ ਲਾਂਦੇ ਤਾਂ ਸਭ ਕੁਝ ਸੋਲਵ ਸਿਗਾ ਸਾਡੇ ਏਰੀਏ ਦਾ ਸ਼ਾਰਕਪੁਰ ਦਾ ਆਈਂ ਦਾ ਮਾਣ ਕਰਦੇ ਆਂ ਨੇ ਗਾਣੇ ਜਿਹੜੇ ਗਾਏ ਮੈਨੂੰ ਦੱਸਿਆ ਵੀ ਤੇਰੇ ਗਾਣੇ ਸੁਣਦੇ ਆਂ ਆਪਾਂ ਵਧੀਆ ਕਰਤਾਰ ਨੂੰ ਲੈ ਕੇ ਰੱਖੀਏ ਲੋਕ ਕੀ ਸਾਰੀ ਸੰਗਤਾਂ ਤੇਰੇ ਪਿੱਛੇ ਤੇਰੇ ਹੱਥ ਤੇਰੇ ਕੰਨੀਆ ਵੀ ਹਾਂ ਵਧੀਆ ਤੇ ਇਸ ਕਰਕੇ ਵਧੀਆ ਕਰਦਾਰ ਰੱਖਾ ਮਾੜੀ ਕਿਰਤਾਂ ਵਧੀਆ ਤੁਹਾਡੇ ਫੈਨ ਆ ਜੀ ਜੋ ਤੁਸੀਂ ਕੰਮ ਕਰਦੇ ਹੋ ਕਿਸੇ ਨੇ ਕਰਨਾ ਹੀ ਨਹੀਂ ਚਲੋ ਜੀ ਇਹ ਤਾਂ ਪ੍ਰਮਾਤਮਾ ਬਾਕੀ ਕੋਈ ਵੀ ਬਹੁਤ ਵਧੀਆ ਗੁੱਪੀ ਤੇਰੇ ਗਾਣੇ ਜਾਣ ਤੋਂ ਗਾਏ ਮੈਨੂੰ ਨਹੀਂ ਸੀ ਪਤਾ ਇਦਾਂ ਦੇ ਟਾਈਮ ਤੇ ਆਪਾਂ ਟੈਕ ਰੋਣਾ ਸੀ ਚਲ ਠੀਕ ਆ ਕੋਈ ਗੱਲ ਨਹੀਂ ਸਾਰਾ ਸੰਗਤਾਂ ਨੂੰ ਵੀ ਬੇਨਤੀ ਹੈ ਕਲੀਅਰ ਜ਼ਰੂਰ ਕਰ ਲੈਣਾ ਕੋਮੈਂਟ ਮਾਰਾ ਮਾਰ ਰਿਹਾ ਤੁੰਗ ਦਾ ਮਾਰ ਰਿਹਾ ਕੋਈ ਹਨਾ ਆਪਾਂ ਕਲੀਅਰ ਕਰ ਲਈਏ ਇਹ ਚੀਜ਼ ਉਹ ਵੀ ਵਾਕਈ ਯਾਰ ਇਹ ਗੱਲ ਹੈਗੀ ਆ ਇਸ ਕਰਕੇ ਧੰਨਵਾਦ ਸਾਰੀ ਸੰਗਤ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ